ਹੈਲੋ ਫਰੈਂਡਸ, ਅੱਜ ਕਹਾਣੀ ਸੂਈਆਂ ਵਾਲਾ ਹਸਪਤਾਲ ਦਾ ਭਾਗ ਦੂਜਾ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦਾ ਭਾਗ ਪਹਿਲਾਂ ਨਹੀਂ ਸੁਣਿਆ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਦੂਜਾ। ਮੈਂ ਅੱਜ ਉਸ ਕੋਲ ਗਈ ਤਾਂ ਉਹਦੇ ਕੋਲ ਪਹਿਲਾਂ ਹੀ ਇੱਕ ਡਾਕਟਰ ਖੜਾ ਸੀ ਤੇ ਨਾਲ ਇੱਕ ਹੋਰ ਬੰਦਾ ਵੀ ਸੀ। ਉਸਨੇ ਉਸ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਤੇ ਫਿਰ ਟੀਕਾ ਲਗਾ ਦਿੱਤਾ ਅਤੇ ਦੂਜੇ ਬੰਦੇ ਨੇ ਉਸਦੇ ਕੱਪੜੇ ਬਦਲੇ। ਮੈਂ ਬਾਹਰ ਖੜੀ ਇਹ ਸਭ ਦੇਖ ਰਹੀ ਸੀ। ਮੈਨੂੰ ਕੁਝ ਸਮਝ ਨਹੀਂ ਆਈ, ਇਸ ਲਈ ਮੈਂ ਉਸ ਨੂੰ ਬਿਨਾਂ ਮਿਲੇ ਵਾਪਸ ਆ ਗਈ। ਅੱਜ ਟਿਊਸ਼ਨ ਤੋਂ ਵੀ ਛੁੱਟੀ ਹੋ ਗਈ ਸੀ। ਨੰਦਨੀ ਦੀਦੀ ਨੇ ਮੰਮੀ ਨੂੰ ਫੋਨ ਤੇ ਮੈਸੇਜ ਕਰ ਦਿੱਤਾ ਸੀ, ਇਸ ਲਈ ਮੈਂ ਉਸ ਨੂੰ ਮਿਲ ਨਹੀਂ ਸਕਦੀ ਸੀ। ਮੈਂ ਕੰਮ ਕਰਨ ਦਾ ਬਹਾਨਾ ਲਗਾ ਕੇ ਤੇ ਆਪਣੀ ਕਾਪੀ ਲੈਣ ਦਾ ਕਹਿ ਕੇ ਘਰ ਤੋਂ ਨਿਕਲ ਗਈ। ਮੈਂ ਹੁਣ ਸੁਖਬੀਰ ਨੂੰ ਮਿਲਣ ਜਾਣਾ ਸੀ, ਪਰ ਹਜੇ ਵੀ ਉਸ ਕੋਲ ਕੁਝ ਬੰਦੇ ਖੜੇ ਸੀ। ਮੈਂ ਦੇਖ ਡਰ ਗਈ, ਇਹ ਹੋ ਕੀ ਰਿਹਾ ਹੈ? ਉਹ ਠੀਕ ਤਾਂ ਹੈ? ਬੁਰੇ ਬੁਰੇ ਖਿਆਲ ਮਨ ਵਿੱਚ ਆਉਣ ਲੱਗੇ। ਪਰ ਮੇਰੇ ਨਾਲ ਇੰਜ ਕਿਉਂ ਹੋ ਰਿਹਾ ਹੈ? ਉਹ ਮੇਰੇ ਤੋਂ ਦੁੱਗਣੀ ਉਮਰ ਦਾ ਹੈ ਤੇ ਇੱਕ ਹੈਂਡੀਕੈਪਟ ਮੈਨ, ਤੇ ਮੈਂ ਇੱਕ ਅੱਠਵੀਂ ਦੀ ਸਟੂਡੈਂਟ। ਕਿਸੇ ਵੀ ਪਾਸਿਓਂ ਕੋਈ ਮੇਲ ਹੀ ਨਹੀਂ। ਫਿਰ ਮੈਨੂੰ ਉਸ ਅਜਨਬੀ ਲਈ ਇੰਨੀ ਹਮਦਰਦੀ ਕਿਉਂ ਹੈ? ਬੇਚੈਨ ਮਨ ਨਾਲ ਮੈਂ ਵਾਪਸ ਘਰ ਚਲੀ ਗਈ। ਮੈਂ ਘਰ ਤਾਂ ਚਲੀ ਗਈ, ਪਰ ਆਪਣਾ ਦਿਲ ਦਿਮਾਗ ਦੋਵੇਂ ਉੱਥੇ ਹੀ ਛੱਡ ਆਈ ਸੀ। ਹੁਣ ਦੁਬਾਰਾ ਕਿਵੇਂ ਜਾਵਾਂ, ਇਹੀ ਸੋਚ ਰਹੀ ਸੀ। ਰਾਤ ਬਹੁਤ ਔਖੀ ਨਿਕਲੀ। ਸਵੇਰੇ ਸਕੂਲ ਵੀ ਜਾ ਪੜ੍ਹਾਈ ਵਿੱਚ ਧਿਆਨ ਹੀ ਨਹੀਂ ਲੱਗ ਰਿਹਾ ਸੀ। ਮੈਂ ਘਰ ਆਉਣਾ ਚਾਹੁੰਦੀ ਸੀ। ਮੈਂ ਸੁਖਬੀਰ ਨੂੰ ਮਿਲਣਾ ਸੀ। ਛੁੱਟੀ ਹੁੰਦੇ ਹੀ ਮੈਂ ਸਿੱਧਾ ਹਸਪਤਾਲ ਵੱਲ ਚੱਲ ਪਈ, ਪਰ ਅੱਜ ਉੱਥੇ ਬਹੁਤ ਹਲਚਲ ਸੀ। ਮੈਂ ਅੰਦਰ ਜਾਣ ਦੀ ਬਜਾਏ ਘਰ ਚਲੀ ਗਈ। ਘਰ ਜਾ ਕੇ ਵੀ ਕੁਝ ਖਾਣ ਪੀਣ ਦਾ ਮਨ ਨਹੀਂ ਸੀ। ਮੈਂ ਬਸ ਸੁਖਬੀਰ ਨੂੰ ਇੱਕ ਵਾਰ ਦੇਖਣਾ ਸੀ। ਮੈਂ ਟਿਊਸ਼ਨ ਜਾਣ ਵੇਲੇ ਵੀ ਹਸਪਤਾਲ ਵੱਲ ਦੇਖ ਰਹੀ ਸੀ। ਮੈਂ ਬੇਮਨ ਹੋ ਕੇ ਟਿਊਸ਼ਨ ਚਲੀ ਗਈ। ਮੇਰਾ ਧਿਆਨ ਕੰਮ ਵਿੱਚ ਨਹੀਂ ਸੀ। ਮੈਂ ਇੱਧਰ ਉੱਧਰ ਦੇਖ ਰਹੀ ਸੀ। ਉਸੇ ਵੇਲੇ ਮੇਰਾ ਧਿਆਨ ਮੀਨੂ ਦੀਦੀ ਤੇ ਪਿਆ। ਉਹ ਮੇਰੇ ਤੋਂ ਦੋ ਸਾਲ ਅੱਗੇ ਸੀ, ਯਾਨੀ ਕਿ ਉਸਨੇ ਹੁਣ ਦਸਵੀਂ ਦੇ ਪੇਪਰ ਦੇਣੇ ਸੀ। ਮੈਂ ਦੇਖਿਆ ਉਹ ਆਪਣੀ ਬੁੱਕ ਵਿੱਚ ਫੋਨ ਰੱਖ ਕਿਸੇ ਨਾਲ WhatsApp ਤੇ ਗੱਲ ਕਰ ਰਹੀ ਸੀ। ਮੈਂ ਪਾਣੀ ਦਾ ਬੋਲ ਆਪਣੀ ਜਗ੍ਹਾ ਤੋਂ ਖੜੀ ਹੋ ਗਈ। ਪਾਣੀ ਪੀ ਮੈਂ ਮੀਨੂ ਦੀਦੀ ਦੇ ਕੋਲ ਬੈਠ ਗਈ। ਉਹਨਾਂ ਫਟਾਫਟ ਫੋਨ ਆਪਣੀਆਂ ਲੱਤਾਂ ਵਿੱਚ ਲੁਕੋ ਲਿਆ। ਮੈਂ ਹੌਲੀ ਜਿਹੀ ਬੋਲੀ, ਦੀਦੀ ਘਬਰਾਓ ਨਾ, ਮੈਂ ਕਿਸੇ ਨੂੰ ਨਹੀਂ ਦੱਸਦੀ। ਤਾਂ ਉਹ ਨਿੰਮਾ ਨਿੰਮਾ ਮੁਸਕਰਾਉਣ ਲੱਗੀ। ਮੈਂ ਉਸ ਨੂੰ ਸੁਖਬੀਰ ਦਾ ਨੰਬਰ ਦਿੱਤਾ ਤੇ ਕਿਹਾ, ਇਸ ਨਾਲ ਗੱਲ ਕਰਨੀ ਹੈ, ਥੋੜੀ ਦੇਰ ਵਿੱਚ ਫੋਨ ਵਾਪਸ ਕਰ ਦੂੰਗੀ, ਪਲੀਜ਼। ਦੀਦੀ ਨੇ ਆਪਣੇ ਫੋਨ ਵਿੱਚ ਸੁਖਬੀਰ ਦਾ ਨੰਬਰ ਸੇਵ ਕਰ ਲਿਆ। ਉਸ ਵੇਲੇ ਸਾਨੂੰ ਕੋਈ ਡੀਪੀ ਸ਼ੋਅ ਨਹੀਂ ਹੋਈ। ਫਿਰ ਦੀਦੀ ਨੇ ਆਪੇ ਹੀ ਚੈਟ ਕਰਨੀ ਸ਼ੁਰੂ ਕੀਤੀ, "Hey, I am Meenu, Noori's friend, please save this number." ਹਜੇ ਮੀਨੂ ਦੀਦੀ ਕੁਝ ਹੋਰ ਲਿਖਦੇ, ਉਸ ਦਾ ਰਿਪਲਾਈ ਆ ਗਿਆ, "ਹੇ ਮੀਨੂ, ਨੂਰੀ ਤੁਹਾਡੇ ਕੋਲ ਹੈ?" "ਹਾਂਜੀ ਹੈ, ਲੋ ਗੱਲ ਕਰੋ।" ਉਸ ਦਾ ਅਗਲਾ ਮੈਸੇਜ ਸੀ, "ਮੈਂ ਫੋਨ ਕਰਾਂ?" "ਨਹੀਂ ਨਹੀਂ, ਓਨਲੀ ਚੈਟ, ਅਸੀਂ ਟਿਊਸ਼ਨ ਤੇ ਹਾਂ। ਓਕੇ ਨੂਰੀ।"
ਤੁਸੀਂ ਕੱਲ੍ਹ ਮੇਰੇ ਕੋਲ ਇੱਕ ਤੋਂ ਚਾਰ ਵਜੇ ਦੇ ਵਿਚਕਾਰ ਆ ਸਕਦੇ ਹੋ। ਉਸ ਵੇਲੇ ਇੱਥੇ ਕੋਈ ਨਹੀਂ ਹੁੰਦਾ। ਪਰਸੋਂ ਤੋਂ ਇਹ ਲੋਕ ਮੈਨੂੰ ਦੁਪਹਿਰੇ ਬਾਰਾਂ ਵਜੇ ਇੱਕ ਨਵੀਂ ਦਵਾਈ ਦੇਣਗੇ, ਜਿਸ ਨਾਲ ਮੈਂ ਦੁਪਹਿਰੇ ਇੱਕ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਸੁੱਤਾ ਰਵਾਂਗਾ। ਜੇ ਤੁਸੀਂ ਉਸ ਸਮੇਂ ਆਓਗੇ ਤਾਂ ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਪਾਵਾਂਗਾ। ਮੈਂ ਕਿਹਾ, ਠੀਕ ਹੈ, ਮੈਂ ਕੋਸ਼ਿਸ਼ ਕਰਾਂਗੀ। ਮੈਂ ਦੁਪਹਿਰ ਇੱਕ ਵਜੇ ਨਹੀਂ ਆ ਸਕਦੀ, ਮੈਂ ਉਸ ਵੇਲੇ ਸਕੂਲ ਹੁੰਦੀ ਹਾਂ। ਦੁਪਹਿਰ ਢਾਈ ਵਜੇ ਛੁੱਟੀ ਹੁੰਦੀ ਹੈ। ਮੈਂ ਸਾਢੇ ਤਿੰਨ ਵਜੇ ਆਊਂਗੀ, ਕਿਉਂਕਿ ਚਾਰ ਵਜੇ ਟਿਊਸ਼ਨ 'ਤੇ ਜਾਣਾ ਹੁੰਦਾ ਹੈ। ਮੇਰੇ ਮੰਮੀ ਅਕਸਰ ਘਰ ਹੀ ਹੁੰਦੇ ਆ। ਕਦੀ-ਕਦੀ ਸ਼ਾਮੀ ਉਹ ਸੱਤ ਵਜੇ ਜਾਂਦੇ ਆ, ਪਰ ਉਸ ਵੇਲੇ ਪਾਪਾ ਘਰ ਹੁੰਦੇ ਨਹੀਂ। ਉਸਨੇ ਕਿਹਾ, ਠੀਕ ਹੈ, ਤੁਸੀਂ ਕੋਸ਼ਿਸ਼ ਕਰੋ, ਮੈਂ ਤੁਹਾਡਾ ਇੰਤਜ਼ਾਰ ਕਰੂੰਗਾ। ਹੁਣ ਤੁਸੀਂ ਪੜ੍ਹ ਲਓ, ਆਪਾਂ ਫਿਰ ਗੱਲ ਕਰਦੇ ਹਾਂ। ਮੈਂ ਪਿਛਲੇ ਇੱਕ ਹਫ਼ਤੇ ਤੋਂ ਹਰ ਰੋਜ਼ ਹਸਪਤਾਲ ਵਿੱਚ ਇੱਕ ਅਜਨਬੀ ਨਾਲ ਮਿਲ ਰਹੀ ਸੀ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਮੈਨੂੰ ਅੱਜ ਤੱਕ ਕਿਸੇ ਨੇ ਆਉਂਦੇ ਜਾਂਦੇ ਨਹੀਂ ਵੇਖਿਆ ਸੀ। ਮੈਂ ਤੇ ਸੁਖਬੀਰ ਬਹੁਤ ਚੰਗੇ ਦੋਸਤ ਬਣ ਗਏ ਸੀ। ਹੁਣ ਮੈਨੂੰ ਉਸ ਤੋਂ ਡਰ ਵੀ ਨਹੀਂ ਲੱਗਦਾ ਸੀ। ਮੈਂ ਉਸ ਦੇ ਨੇੜੇ ਹੁੰਦੀ ਜਾ ਰਹੀ ਸੀ। ਹੁਣ ਸਾਡੇ ਹੱਥ ਇੱਕ ਦੂਜੇ ਨਾਲ ਟਕਰਾਉਣ ਤੋਂ ਨਹੀਂ ਡਰਦੇ ਸਨ। ਅਸੀਂ ਦੋਵੇਂ ਇੱਕ ਦੂਜੇ ਨੂੰ ਮਾਮੂਲੀ ਜਿਹਾ ਹੱਕ ਦਿਖਾਉਣ ਲੱਗੇ ਸੀ। ਜਿਵੇਂ ਕਿ ਕਿਤਾਬ ਨੂੰ ਪੜ੍ਹਦਿਆਂ ਉਹ ਮੇਰੇ ਸਿਰ 'ਤੇ ਕਈ ਵਾਰ ਮਾਰ ਦਿੰਦਾ ਸੀ ਅਤੇ ਕਈ ਵਾਰ ਉਹ ਆਪਣੇ ਹੱਥਾਂ ਨਾਲ ਮੇਰੀਆਂ ਗੱਲ੍ਹਾਂ ਨੂੰ ਪੁੱਟਦਾ। ਹਲਕੀਆਂ-ਹਲਕੀਆਂ ਹੱਥ ਚਲਾਕੀਆਂ ਚੱਲ ਪਈਆਂ ਸੀ। ਮੈਂ ਵੇਖਿਆ ਕਿ ਅੱਜ ਵੀ ਮੀਨੂ ਦੀਦੀ ਕਿਤਾਬਾਂ ਵਿਚਾਲੇ ਫੋਨ ਛੁਪਾ ਕੇ ਕਿਸੇ ਨਾਲ ਗੱਲਬਾਤ ਕਰ ਰਹੇ ਨੇ। ਮੈਂ ਦੀਦੀ ਨੂੰ ਪੁੱਛਿਆ, ਇਹ ਫੋਨ ਕਿੱਥੋਂ ਲਿਆ ਹੈ? ਉਸਨੇ ਕਿਹਾ ਕਿ ਇਹ ਫੋਨ ਉਸਦੇ ਬੁਆਏਫਰੈਂਡ ਨੇ ਉਸਨੂੰ ਇੱਕ ਗਿਫਟ ਦੇ ਰੂਪ ਵਿੱਚ ਦਿੱਤਾ ਹੈ। ਮੈਂ ਕਿਹਾ ਕਿ ਤੁਹਾਨੂੰ ਡਰ ਨਹੀਂ ਲੱਗਦਾ ਜੇ ਕਿਸੇ ਨੂੰ ਤੁਹਾਡੇ ਘਰ ਵਿੱਚ ਪਤਾ ਚੱਲ ਗਿਆ ਤਾਂ? ਉਹਨਾਂ ਨੇ ਕਿਹਾ ਕਿ ਮੈਂ ਇਸ ਫੋਨ ਨੂੰ ਬਿਲਕੁਲ ਸਾਇਲੈਂਟ 'ਤੇ ਕੀਤਾ ਹੋਇਆ ਹੈ। ਕੋਈ ਮੈਸੇਜ, ਕੋਈ ਫੋਨ ਜਾਂ ਕਿਸੇ ਵੀ ਕਿਸਮ ਦੀ ਕੋਈ ਨੋਟੀਫਿਕੇਸ਼ਨ ਇਸ 'ਤੇ ਨਹੀਂ ਆਉਂਦੀ। ਮੈਂ ਇਸ ਦੀ ਰੌਸ਼ਨੀ ਬਿਲਕੁਲ ਬੰਦ ਕੀਤੀ ਹੋਈ ਹੈ। ਮੈਂ ਇਸ ਨੂੰ ਹਮੇਸ਼ਾ ਆਪਣੇ ਕੋਲ ਰੱਖਦੀ ਹਾਂ। ਦਿਨ ਵੇਲੇ ਮੈਂ ਇਸ ਨੂੰ ਆਪਣੀ ਛਾਤੀ ਕੋਲ ਜਾਂ ਪੇਟ ਕੋਲ, ਰਾਤ ਨੂੰ ਸੌਂਦੇ ਵੇਲੇ ਫੋਨ ਬੰਦ ਕਰਕੇ ਆਪਣੇ ਬੈਗ ਵਿੱਚ ਬੁੱਕਸ ਦੇ ਥੱਲੇ ਪਾ ਦਿੰਦੀ ਹਾਂ, ਤਾਂ ਜੋ ਕਿਸੇ ਨੂੰ ਸ਼ੱਕ ਨਾ ਪਵੇ। ਮੀਨੂ ਦੀਦੀ ਦਸਵੀਂ ਜਮਾਤ ਦੀ ਵਿਦਿਆਰਥੀ ਸੀ। ਉਹ ਮੇਰੇ ਹੀ ਸਕੂਲ ਵਿੱਚ ਪੜ੍ਹਦੀ ਸੀ। ਅਸੀਂ ਦੋਵੇਂ ਘਰੋਂ ਸਕੂਲ ਜਾਂਦੇ ਸੀ, ਪਰ ਹੈਰਾਨੀ ਦੀ ਗੱਲ ਹੈ ਕਿ ਮੈਨੂੰ ਨਹੀਂ ਪਤਾ ਸੀ ਕਿ ਉਸ ਕੋਲ ਫੋਨ ਹੈ। ਮੈਂ ਉਸ ਨੂੰ ਆਪਣੀ ਦੋਸਤੀ ਬਾਰੇ ਦੱਸਿਆ ਕਿ ਮੈਂ ਇੱਕ ਮੁੰਡੇ ਨੂੰ ਪਸੰਦ ਕਰਦੀ ਹਾਂ। ਉਹ ਮੇਰਾ ਬਹੁਤ ਚੰਗਾ ਦੋਸਤ ਹੈ। ਉਸ ਦਾ ਨਾਮ ਸੁਖਬੀਰ ਹੈ। ਕੀ ਮੈਂ ਉਸ ਨਾਲ ਤੁਹਾਡੇ ਫੋਨ 'ਤੇ ਗੱਲਬਾਤ ਕਰ ਸਕਦੀ ਹਾਂ? ਹਾਂ ਹਾਂ, ਬਸ ਇਹ ਫੋਨ ਟਿਊਸ਼ਨ 'ਤੇ ਹੀ ਕਰਨਾ ਹੈ। ਸਕੂਲ ਜਾਂ ਘਰ ਇਸ ਦਾ ਜ਼ਿਕਰ ਵੀ ਨਹੀਂ ਕਰਨਾ ਕਿਸੇ ਨਾਲ। ਮੈਂ ਕਿਹਾ, ਠੀਕ ਹੈ, ਤੁਸੀਂ ਮੈਨੂੰ ਹਰ ਰੋਜ਼ ਟਿਊਸ਼ਨ 'ਤੇ ਫੋਨ ਲਿਆ ਦੇਣਾ। ਉਸਨੇ ਕਿਹਾ, ਠੀਕ ਹੈ, ਮੈਂ ਲੈ ਆਇਆ ਕਰਾਂਗੀ, ਪਰ ਧਿਆਨ ਰੱਖੀਂ ਕਿ ਨੰਦਨੀ ਦੀਦੀ ਨੂੰ ਨਾ ਪਤਾ ਲੱਗੇ। ਮੈਂ ਕਿਹਾ, ਠੀਕ ਹੈ, ਮੈਂ ਸੰਭਾਲ ਲਵਾਂਗੀ।
ਜਦੋਂ ਮੈਂ ਸੁਖਬੀਰ ਨੂੰ ਮਿਲਣ ਗਈ ਤਾਂ ਮੈਂ ਉਸ ਨੂੰ ਕਿਹਾ ਕਿ ਹੁਣ ਅਸੀਂ ਮੀਨੂ ਦੀਦੀ ਦੇ ਫੋਨ ਤੇ ਗੱਲਬਾਤ ਕਰ ਸਕਾਂਗੇ। ਮੈਂ ਤੁਹਾਨੂੰ ਉਸ ਦੇ ਫੋਨ ਤੋਂ ਮੈਸੇਜ ਕੀਤਾ ਸੀ, ਤੁਸੀਂ ਉਹ ਨੰਬਰ ਸੇਵ ਕਰਕੇ ਰੱਖਣਾ। ਤੁਸੀਂ ਆਪਣੀ ਦਵਾਈ ਟਾਈਮ ਸਿਰ ਲੈਣਾ ਤਾਂ ਕਿ ਜਲਦੀ ਠੀਕ ਹੋ ਸਕੋ। ਵੈਸੇ ਮੈਂ ਤੁਹਾਨੂੰ ਮਿਲਣ ਆਉਂਗੀ। ਉਸ ਦਿਨ ਉਸਨੇ ਜਾਣ ਵੇਲੇ ਮੇਰਾ ਹੱਥ ਜਦੋਂ ਫੜਿਆ ਤਾਂ ਮੈਨੂੰ ਪਹਿਲੀ ਵਾਰ ਇੰਜ ਮਹਿਸੂਸ ਹੋਇਆ ਕਿ ਜਿਵੇਂ ਉਹ ਮੈਨੂੰ ਇੱਥੇ ਹਮੇਸ਼ਾ ਲਈ ਰੋਕ ਲਵੇ। ਇੰਜ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਮੁੰਡੇ ਨੇ ਮੇਰਾ ਹੱਥ ਫੜਿਆ ਹੋਵੇ। ਉਸਦੇ ਹੱਥ ਬਹੁਤ ਨਰਮ ਸਨ ਤੇ ਬਹੁਤ ਗਰਮ ਵੀ। ਉਸਦੇ ਹੱਥਾਂ ਵਿੱਚੋਂ ਪਸੀਨਾ ਆ ਰਿਹਾ ਸੀ। ਉਸਦੇ ਹੱਥਾਂ ਨੇ ਜਿਵੇਂ ਹੀ ਮੇਰੇ ਹੱਥਾਂ ਨੂੰ ਫੜਿਆ ਤਾਂ ਉਸਨੇ ਕਿਹਾ, ਨੂਰੀ, ਤੁਹਾਡੇ ਹੱਥ ਇੰਨੇ ਠੰਡੇ ਨੇ, ਕੀ ਹੋਇਆ, ਠੀਕ ਤਾਂ ਹੋ? ਨਹੀਂ, ਤੁਹਾਡੇ ਹੱਥ ਕੁਝ ਜ਼ਿਆਦਾ ਹੀ ਗਰਮ ਨੇ। ਅਸੀਂ ਦੋਵੇਂ ਹੱਸ ਪਏ। ਪਹਿਲਾਂ ਨਾਲੋਂ ਕੁਝ ਜ਼ਿਆਦਾ ਹੀ ਅਸੀਂ ਕਰੀਬ ਹੋ ਗਏ ਸੀ। ਮੈਂ ਘਰ ਵਾਪਸ ਆਉਣ ਲੱਗੀ ਤਾਂ ਸੁਖਬੀਰ ਨੇ ਕਿਹਾ, ਨੂਰੀ, ਮੇਰੀ ਬੈਠਣ ਵਿੱਚ ਮਦਦ ਕਰੋਗੇ? ਤੁਸੀਂ ਚਲੇ ਜਾਓਗੇ ਤਾਂ ਮੈਂ ਬੁੱਕ ਪੜ੍ਹ ਲਵਾਂਗਾ। ਮੈਂ ਆਪਣਾ ਪੂਰਾ ਜ਼ੋਰ ਲਗਾ ਉਸ ਨੂੰ ਉੱਪਰ ਕਰਨ ਲੱਗੀ। ਇੱਕ ਤਾਂ ਉਸ ਦੀ ਹਾਈਟ ਤੇ ਮੇਰੀ ਹਾਈਟ ਵਿੱਚ ਫਰਕ ਸੀ, ਉੱਤੋਂ ਜਵਾਨ ਤੇ ਮੈਂ ਬੱਚਾ। ਮੈਂ ਚਾਹ ਕੇ ਵੀ ਉਸ ਨੂੰ ਉਠਾ ਨਹੀਂ ਸਕੀ। ਫਿਰ ਉਸਨੇ ਆਪਣੇ ਆਪ ਹੀ ਉੱਠਣ ਦੀ ਕੋਸ਼ਿਸ਼ ਕੀਤੀ। ਮੈਂ ਫਟਾਫਟ ਉਸਦੇ ਥੱਲੇ ਪਿਆ ਸਿਰਹਾਣਾ ਬੈੱਡ ਦੀ ਢੋਅ ਕੋਲ ਰੱਖਤਾ, ਜਿਸ ਨਾਲ ਉਹ ਆਰਾਮ ਨਾਲ ਬੈਠ ਜਾਏ। ਅੱਜ ਪਹਿਲੀ ਵਾਰ ਉਹਦਾ ਤੇ ਮੇਰਾ ਸਰੀਰ ਇੱਕ ਦੂਜੇ ਨਾਲ ਟਕਰਾਇਆ ਸੀ। ਮੇਰੇ ਕੋਮਲ ਅੰਗ ਉਸਦੀ ਛਾਤੀ ਨਾਲ ਲੱਗ ਰਹੇ ਸੀ। ਉਸਨੇ ਉੱਪਰ ਹੋਣ ਵੇਲੇ ਮੈਨੂੰ ਇੱਕ ਹੱਥ ਨਾਲ ਜੱਫੀ ਵਿੱਚ ਲੈ ਲਿਆ ਸੀ। ਉਸਦੀ ਮਰਦਾਨਗੀ ਮੈਨੂੰ ਮਹਿਸੂਸ ਹੋ ਰਹੀ ਸੀ। ਉਹ ਪਲ ਮੇਰੇ ਲਈ ਬਹੁਤ ਖਾਸ ਸੀ। ਉਸ ਪਲ ਨੂੰ ਅਸੀਂ ਦੋਵੇਂ ਅਲੱਗ-ਅਲੱਗ ਤਰੀਕੇ ਨਾਲ ਜੀ ਰਹੇ ਸੀ। ਮੈਂ ਉਸ ਨੂੰ ਪੂਰਾ ਹੱਕ ਦਿੱਤਾ ਕਿ ਉਹ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਵੇ ਤੇ ਉਹ ਅੱਖਾਂ ਭਰ ਕੇ ਮੇਰੇ ਵੱਲ ਦੇਖ ਰਿਹਾ ਸੀ। ਮੈਂ ਇੱਕ ਆਦਮੀ ਨੂੰ ਪਹਿਲੀ ਵਾਰ ਰੋਂਦੇ ਦੇਖਿਆ ਸੀ। ਕੀ ਹੋਇਆ ਸੁਖਬੀਰ, ਤੁਸੀਂ ਰੋ ਕਿਉਂ ਰਹੇ ਹੋ? ਮੈਂ ਕੁਝ ਗਲਤ ਕੀਤਾ? ਉਸ ਨੂੰ ਰੋਂਦੇ ਦੇਖ ਕੁਝ ਪਲ ਲਈ ਮੇਰੀ ਫੀਲਿੰਗ ਕਿਸੇ ਕੋਨੇ ਵਿੱਚ ਦੱਬੀ ਗਈ ਸੀ। ਮੈਂ ਟਿਊਸ਼ਨ ਜਾਣ ਵਾਸਤੇ ਲੇਟ ਹੋ ਰਹੀ ਸੀ। ਮੈਂ ਉਸ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਸੀ। ਪਲੀਜ਼ ਨਾ ਰੋਵੋ, ਮੈਨੂੰ ਚੰਗਾ ਨਹੀਂ ਲੱਗ ਰਿਹਾ। ਕੁਝ ਤਾਂ ਦੱਸੋ, ਹੋਇਆ ਕੀ ਹੈ? ਮੈਂ ਲਗਾਤਾਰ ਬੋਲੀ ਜਾ ਰਹੀ ਸੀ ਤੇ ਉਹ ਰੋਈ ਜਾ ਰਿਹਾ ਸੀ। ਖੁਦ ਨੂੰ ਸੰਭਾਲ, ਉਹ ਬੋਲਿਆ, ਤੁਸੀਂ ਜਾਓ, ਲੇਟ ਹੋ ਰਹੇ ਹੋ। ਤੁਹਾਡੀ ਟਿਊਸ਼ਨ ਦਾ ਟਾਈਮ ਹੋ ਗਿਆ। ਜਾਓ ਨੂਰੀ, ਲੇਟ ਹੋ ਰਹੇ ਹੋ। ਤੁਹਾਡੀ ਮੈਡਮ ਨੇ ਘਰ ਫੋਨ ਕਰ ਦੇਣਾ। ਮੈਂ ਉੱਥੋਂ ਉੱਠ ਬਿਨਾਂ ਬੋਲੇ ਟਿਊਸ਼ਨ ਤੇ ਆ ਗਈ। ਉੱਥੇ ਬੈਠੇ ਮੈਂ ਇਹ ਸੋਚ ਰਹੀ ਸੀ ਕਿ ਉਹ ਰੋਇਆ ਕਿਉਂ। ਟਿਊਸ਼ਨ ਤੇ ਜਾ ਕੇ ਮੈਨੂੰ ਪਤਾ ਚੱਲਿਆ ਕਿ ਮੀਨੂ ਦੀਦੀ ਨੇ ਅੱਜ ਨਹੀਂ ਆਉਣਾ ਹੈ। ਪਤਾ ਨਹੀਂ ਕਿਉਂ ਇੰਜ ਹੋ ਰਿਹਾ ਸੀ ਕਿ ਜਦੋਂ ਮੈਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਸੀ, ਉਸ ਦਿਨ ਹੀ ਉਸਨੇ ਛੁੱਟੀ ਕਰਨੀ ਸੀ। ਮੈਂ ਟਿਊਸ਼ਨ ਤੇ ਬੈਠੀ ਉੱਚੀ-ਉੱਚੀ ਰੋਣ ਲੱਗ ਪਈ। ਮੈਂ ਕਿਸੇ ਨੂੰ ਚਾਹ ਕੇ ਵੀ ਆਪਣੀ ਹਾਲਤ ਨਹੀਂ ਦੱਸ ਪਾ ਰਹੀ ਸੀ। ਸਾਰੇ ਹੈਰਾਨ ਸੀ ਕਿ ਮੈਂ ਰੋ ਕਿਉਂ ਰਹੀ ਹਾਂ। ਨੰਦਨੀ ਦੀਦੀ ਨੇ ਤਾਂ ਪਤਾ ਨਹੀਂ ਕਿੰਨੀ ਵਾਰ ਪੁੱਛਿਆ, ਨੂਰੀ, ਹੋਇਆ ਕੀ ਹੈ? ਕਿਸੇ ਬੱਚੇ ਨੇ ਕੁਝ ਕਿਹਾ? ਮੈਨੂੰ ਦੱਸ, ਮੈਂ ਹੁਣੇ ਸਭ ਦੇ ਨਾਲ ਗੱਲ ਕਰਦੀ ਹਾਂ। ਉਸਨੇ ਤਾਂ ਮੇਰੇ ਮੰਮੀ ਨੂੰ ਵੀ ਫੋਨ ਕਰ ਦਿੱਤਾ।
ਹੁਣ ਮੈਨੂੰ ਘਰ ਜਾਣਾ ਪੈਣਾ ਸੀ। ਟਿਊਸ਼ਨ ਦਾ ਟਾਈਮ ਖਤਮ ਹੋ ਰਿਹਾ ਸੀ। ਅੱਜ ਬਿਨਾਂ ਕੁਝ ਪੜ੍ਹੇ ਹੀ ਮੈਂ ਘਰ ਵਾਪਸ ਜਾ ਰਹੀ ਸੀ। ਮੇਰੇ ਘਰ ਜਾਂਦੇ ਹੀ ਮੰਮੀ ਬਹੁਤ ਪਰੇਸ਼ਾਨ ਸੀ। ਨੂਰੀ, ਹੋਇਆ ਕੀ? ਟਿਊਸ਼ਨ ਤੇ ਰੋ ਕਿਉਂ ਰਹੀ ਸੀ? ਮੈਂ ਕਿਹਾ, ਮੰਮਾ, ਕੁਝ ਨਹੀਂ ਹੋਇਆ, ਮੈਂ ਤੁਹਾਨੂੰ ਕੁਝ ਨਹੀਂ ਦੱਸ ਸਕਦੀ। ਉਹ ਮੇਰੇ ਨਾਲ ਇੱਕ ਚੰਗਾ ਦੋਸਤ ਬਣਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਮੈਂ ਉਹਨਾਂ ਤੋਂ ਦੂਰ ਭੱਜ ਰਹੀ ਸੀ। ਕੁਝ ਤਾਂ ਦੱਸ। ਮੰਮੀ ਪਲੀਜ਼ ਜਾਓ, ਮੈਂ ਸੌਣਾ ਹੈ। ਉਸ ਵਕਤ ਮੈਂ ਇੱਕ ਸੈਲਫਿਸ਼ ਪਰਸਨ ਬਣ ਗਈ ਸੀ, ਜਿਸ ਨੂੰ ਸਿਰਫ ਆਪਣਾ ਹੀ ਦੁੱਖ ਨਜ਼ਰ ਆ ਰਿਹਾ ਸੀ। ਮੇਰੀ ਉਮਰ ਛੋਟੀ ਹੋਣ ਕਰਕੇ ਸਮਝ ਨਹੀਂ ਆ ਰਹੀ ਸੀ ਕਿ ਉਹ ਰੋਇਆ ਕਿਉਂ। ਮੈਂ ਕਿਸੇ ਤੇ ਵਿਸ਼ਵਾਸ ਨਹੀਂ ਕਰਦੀ ਸੀ। ਇਸ ਲਈ ਮੈਂ ਮੀਨੂ ਦੀਦੀ ਨੂੰ ਵੀ ਨਹੀਂ ਦੱਸਿਆ ਸੀ ਕਿ ਸੁਖਬੀਰ ਅਸਲ ਵਿੱਚ ਹੈ ਕੌਣ। ਕਿਸ ਨੂੰ ਦੱਸਦੀ ਕਿ ਮੈਂ ਕਿੰਨਾਂ ਹਾਲਾਤਾਂ ਵਿੱਚੋਂ ਲੰਘ ਰਹੀ ਸੀ। ਮੈਂ ਮੀਨੂ ਦੀਦੀ ਨੂੰ ਫੋਨ ਕਰ ਮਿਲਣ ਨੂੰ ਕਿਹਾ। ਮੈਂ ਉਹਨਾਂ ਘਰ ਚਲੀ ਗਈ ਤੇ ਫੋਨ ਲੈ ਕੇ ਬਾਥਰੂਮ ਵਿੱਚ ਚਲੀ ਗਈ। ਸੁਖਬੀਰ ਆਨਲਾਈਨ ਹੀ ਸੀ। ਮੈਂ ਮੈਸੇਜ ਲਿਖਣਾ ਸ਼ੁਰੂ ਕੀਤਾ, ਹੇ ਸੁਖਬੀਰ, ਨੂਰੀ ਹੇਅਰ, ਤੁਸੀਂ ਰੋਏ ਕਿਉਂ? ਉਹਨਾਂ ਨੇ ਕਿਹਾ, ਤੂੰ ਇਸ ਵੇਲੇ ਫੋਨ ਤੇ ਕਿਵੇਂ? ਮੈਂ ਮੀਨੂ ਦੀਦੀ ਘਰ ਆਈ ਸੀ। ਪਹਿਲਾਂ ਤੁਸੀਂ ਦੱਸੋ ਜੋ ਪੁੱਛ ਰਹੀ ਹਾਂ, ਜ਼ਿਆਦਾ ਟਾਈਮ ਨਹੀਂ ਹੈ, ਮੈਂ ਘਰ ਵੀ ਜਾਣਾ ਹੈ, ਨਹੀਂ ਤਾਂ ਮੈਂ ਹੁਣੇ ਤੁਹਾਡੇ ਕੋਲ ਆ ਜਾਣਾ ਹੈ। ਕੀ ਗੱਲ ਕਰਦੇ ਹੋ? ਬਚਪਨਾ ਕਦੋਂ ਖਤਮ ਹੋਣਾ ਹੈ? ਟਾਈਮ ਦੇਖੋ, ਅੱਠ ਵੱਜਣ ਵਾਲੇ ਨੇ, ਸਵੇਰੇ ਦੱਸੂਗਾ। ਹੁਣ ਤੁਸੀਂ ਘਰ ਜਾਓ, ਮੈਂ ਠੀਕ ਹਾਂ। ਤੁਸੀਂ ਖਾਣਾ ਖਾਧਾ? ਉਸਨੇ ਪੁੱਛਿਆ। ਮੈਂ ਤੁਹਾਡੇ ਨਾਲ ਹੀ ਖਾਊਂਗੀ, ਮੈਂ ਸਵੇਰੇ ਲੈ ਕੇ ਆਊਂਗੀ। ਠੀਕ ਹੈ, ਆ ਜਾਣਾ, ਹੁਣ ਜਾਓ ਤੇ ਪੜ੍ਹਾਈ ਕਰੋ, ਮੈਂ ਕਿਤੇ ਨਹੀਂ ਚੱਲਿਆ। ਉਸ ਨਾਲ ਗੱਲ ਕਰ ਕੁਝ ਹੌਸਲਾ ਮਿਲਿਆ ਤੇ ਫਿਰ ਫੋਨ ਵਾਪਿਸ ਕਰ ਮੈਂ ਆਪਣੇ ਘਰ ਆ ਗਈ। ਹੁਣ ਮੈਂ ਪਹਿਲਾਂ ਤੋਂ ਬਿਹਤਰ ਸੀ। ਮੇਰੇ ਘਰ ਜਾਣ ਤੇ ਮੰਮੀ ਪਾਪਾ ਨੂੰ ਦੱਸ ਰਹੀ ਸੀ ਕਿ ਅੱਜ ਮੈਂ ਟਿਊਸ਼ਨ ਤੇ ਰੋ ਰਹੀ ਸੀ। ਕੀ ਹੋਇਆ ਪੁੱਤ, ਕਿਸੇ ਨੇ ਕੁਝ ਕਿਹਾ ਸੀ? ਮੈਂ ਪਾਪਾ ਨੂੰ ਜੱਫੀ ਪਾ ਉਹਨਾਂ ਕੋਲ ਬੈਠ ਗਈ। ਨਹੀਂ ਪਾਪਾ, ਮੈਨੂੰ ਮੈਥ ਦੇ ਸਮ ਨਹੀਂ ਆ ਰਹੇ ਸੀ, ਇਸ ਲਈ ਬਸ। ਲੈ, ਮਾਂ ਤੇਰੀ ਐਵੇਂ ਸੋਚ-ਸੋਚ ਕਮਲੀ ਹੋਈ ਪਈ ਸੀ। ਚੱਲ ਹੋਰ ਦੱਸ ਕੀ ਖਾਣਾ ਮੇਰੇ ਪੁੱਤ ਨੇ? ਨੌਨ ਵੈਜ ਖਾਣਾ ਹੈ? ਨਹੀਂ ਪਾਪਾ, ਮਨ ਨਹੀਂ ਹੈ। ਚਲੋ ਕਿਤੇ ਬਾਹਰ ਚੱਲਦੇ ਹਾਂ। ਪਾਪਾ ਨੇ ਕਾਰ ਕੱਢ ਲਈ। ਮੇਰੇ ਪੇਰੈਂਟਸ ਮੈਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਦਿਲ ਕਰ ਰਿਹਾ ਸੀ ਕਿ ਉਹਨਾਂ ਨੂੰ ਸਭ ਸੱਚ ਦੱਸ ਦੇਵਾਂ, ਪਰ ਦੱਸੂੰਗੀ ਕੀ? ਕਿ ਮੈਂ ਇੱਕ ਅਪਾਹਜ ਨਾਲ ਰਿਸ਼ਤਾ ਰੱਖਣਾ ਚਾਹੁੰਦੀ ਹਾਂ। ਮੈਂ ਖੁਦ ਨਹੀਂ ਸਮਝ ਪਾ ਰਹੀ ਸੀ ਕਿ ਮੈਂ ਚਾਹੁੰਦੀ ਕੀ ਹਾਂ ਤੇ ਉਹਨਾਂ ਨੂੰ ਕਿਵੇਂ ਸਮਝਾਉਂਗੀ। ਮੈਂ ਬਸ ਨਾਰਮਲ ਹੋਣ ਦਾ ਡਰਾਮਾ ਕਰ ਰਹੀ ਸੀ। ਅਸੀਂ ਰਾਤ ਕਾਫੀ ਲੇਟ ਘਰ ਆਏ। ਸਵੇਰੇ ਮੈਂ ਸੁਖਬੀਰ ਨੂੰ ਮਿਲਣ ਦੀ ਜਲਦਬਾਜ਼ੀ ਵਿੱਚ ਅੱਠ ਵਜੇ ਹੀ ਹਸਪਤਾਲ ਚਲੀ ਗਈ। ਸਾਢੇ ਅੱਠ ਵਜੇ ਮੇਰਾ ਸਕੂਲ ਲੱਗਦਾ ਸੀ। ਮੈਂ ਉਸ ਨੂੰ ਬਾਰ-ਬਾਰ ਇਹੀ ਪੁੱਛੀ ਜਾ ਰਹੀ ਸੀ ਕਿ ਤੁਸੀਂ ਕੱਲ੍ਹ ਰੋਏ ਕਿਉਂ? ਇਹ ਸਭ ਗੱਲਾਂ ਕਰਦੇ ਹੋਏ ਸਾਨੂੰ ਬਹੁਤ ਟਾਈਮ ਹੋ ਗਿਆ। ਸਵਾ ਨੌ ਹੋ ਗਏ ਸੀ। ਹੁਣ ਮੈਂ ਸਕੂਲ ਨਹੀਂ ਜਾ ਸਕਦੀ ਸੀ, ਇਸ ਲਈ ਮੈਂ ਹਸਪਤਾਲ ਵਿੱਚ ਹੀ ਰੁਕ ਗਈ। ਪਰ ਸਾਰਾ ਦਿਨ ਹਸਪਤਾਲ ਵਿੱਚ ਰੁਕੂੰਗੀ ਕਿੱਥੇ? ਹੁਣੇ ਥੋੜ੍ਹੀ ਦੇਰ ਤੱਕ ਨਰਸਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਜੋ ਸੁਖਬੀਰ ਨੂੰ ਚੈੱਕ ਕਰਦੀਆਂ ਸੀ, ਦਵਾਈ ਦਿੰਦੀਆਂ ਸੀ, ਉਸਦੇ ਕਮਰੇ ਦੀ ਸਾਫ਼ ਸਫਾਈ ਕਰਦੀਆਂ ਸੀ। ਹੁਣ ਤਾਂ ਮੈਂ ਕਿਤੇ ਲੁਕ ਵੀ ਨਹੀਂ ਸਕਦੀ ਸੀ।
ਮੈਂ ਤੇ ਸੁਖਬੀਰ ਦੋਵੇਂ ਹੀ ਬਹੁਤ ਡਰੇ ਹੋਏ ਸੀ। ਸਾਡਾ ਪਿਆਰ ਕਿਤੇ ਛੂ ਮੰਤਰ ਹੋ ਗਿਆ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਹੁਣ ਕੀ ਕਰਾਂ। ਮੇਰੇ ਸਕੂਲ ਦਾ ਬੈਗ, ਟਿਫਨ ਸਭ ਮੇਰੇ ਕੋਲ ਸੀ। ਮੈਂ ਉਸ ਵੱਲ ਆਪਣਾ ਟਿਫਨ ਕਰਦੇ ਕਿਹਾ, ਇਹ ਲਓ ਤੁਹਾਡਾ ਲੰਚ, ਮੈਂ ਆਪਣੇ ਨਾਲ ਲੈ ਕੇ ਆਈ ਸੀ। ਤੁਸੀਂ ਰਾਤੀ ਖਾਣਾ ਖਾਧਾ ਸੀ? ਉਹ ਹੱਸਣ ਲੱਗਾ। ਉਸਨੇ ਕਿਹਾ, ਨੂਰੀ ਤੂੰ ਬਿਲਕੁਲ ਬੱਚਾ ਹੈ। ਤੈਨੂੰ ਪਤਾ ਹੈ ਕਿ ਤੂੰ ਇਸ ਵੇਲੇ ਕਿੱਥੇ ਹੈ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਮੈਂ ਤੈਨੂੰ ਛੁਪਾਵਾਂਗਾ ਕਿੱਥੇ ਤੇ ਤੂੰ ਮੈਨੂੰ ਖਾਣਾ ਖਾਣ ਦਾ ਕਹਿ ਰਹੀ ਹੈ। ਓਹੋ, ਤੁਸੀਂ ਬਹੁਤ ਡਰਦੇ ਹੋ। ਮੈਂ ਆਪਣਾ ਖਿਆਲ ਰੱਖ ਸਕਦੀ ਹਾਂ। ਤੁਸੀਂ ਬਸ ਐ ਮੇਰਾ ਬੈਗ ਆਪਣੇ ਸਿਰਹਾਣੇ ਦੇ ਥੱਲੇ ਰੱਖ ਲਓ। ਮੈਂ ਥੋੜ੍ਹੀ ਦੇਰ ਲਈ ਬਾਹਰ ਕਿਤੇ ਖੜ੍ਹੀ ਹੋ ਜਾਵਾਂਗੀ। ਕਿਸੇ ਨੂੰ ਕੀ ਪਤਾ ਚੱਲੇਗਾ ਕਿ ਮੈਂ ਕੌਣ ਹਾਂ? ਜਿਵੇਂ ਇੱਥੇ ਸਾਰੇ ਬੇਵਕੂਫ ਬੈਠੇ ਨੇ, ਤੇਰੀ ਯੂਨੀਫਾਰਮ ਤੋਂ ਉਹਨਾਂ ਦੇ ਦਿਲ ਵਿੱਚ ਹਜ਼ਾਰਾਂ ਸਵਾਲ ਖੜ੍ਹੇ ਹੋ ਜਾਣੇ ਨੇ। ਮੈਂ ਕਿਸ ਕਿਸ ਨੂੰ ਕੀ ਕੀ ਜਵਾਬ ਦੇਵਾਂਗਾ? ਤੂੰ ਇਹ ਠੀਕ ਨਹੀਂ ਕੀਤਾ ਸਵੇਰੇ ਇੱਥੇ ਆ ਕੇ। ਹੁਣ ਮੈਨੂੰ ਸੱਚੀ ਸਮਝ ਨਹੀਂ ਆ ਰਹੀ ਨੂਰੀ, ਮੈਂ ਤੈਨੂੰ ਕਿੱਥੇ ਲੁਕਾਵਾਂ? ਤੂੰ ਇੱਕ ਕੰਮ ਕਰ, ਆਪਣਾ ਬੈਗ ਇੱਥੇ ਮੇਰੇ ਸਿਰਹਾਣੇ ਦੇ ਥੱਲੇ ਰੱਖ ਦੇ। ਇਸ ਵਿੱਚ ਆਪਣਾ I card ਤੇ ਵਾਟਰ ਬੋਟਲ ਪਾ ਦੇ ਤੇ ਪਿੱਛੇ ਕਮਰੇ ਵਿੱਚ ਜਾ ਕੇ ਮੇਰੀ ਕੋਈ ਟੀ-ਸ਼ਰਟ ਕੱਢ ਕੇ ਪਾ ਲੈ। ਆਪਣੇ ਸਕੂਲ ਦੀ ਸ਼ਰਟ ਨੂੰ ਉਤਾਰ ਦੇ ਤਾਂ ਜੋ ਕਿਸੇ ਨੂੰ ਤੇਰੇ ਸਕੂਲ ਦਾ ਪਤਾ ਨਾ ਲੱਗੇ, ਠੀਕ ਹੈ? ਮੈਂ ਉਸ ਦੀ ਹਾਂ ਵਿੱਚ ਸਿਰ ਹਿਲਾ ਰਹੀ ਸੀ। ਜੇ ਕਿਸੇ ਪੁੱਛਿਆ ਤਾਂ ਕਹਾਂਗਾ ਕਿ ਇਹ ਮੇਰੇ ਪਿੰਡੋਂ ਮੈਨੂੰ ਮਿਲਣ ਆਈ ਹੈ। ਠੀਕ ਹੈ, ਮੈਂ ਕੋਸ਼ਿਸ਼ ਕਰਦੀ ਹਾਂ। ਮੈਂ ਪਿਛਲੇ ਕਮਰੇ 'ਚ ਚਲੀ ਗਈ ਤੇ ਉੱਥੇ ਉਸਦੇ ਗਿਣੇ ਚੁਣੇ ਕੁਝ ਕੱਪੜੇ ਪਏ ਸੀ, ਪਰ ਸਾਰੇ ਹੀ ਮੇਰੇ ਤੋਂ ਬਹੁਤ ਜ਼ਿਆਦਾ ਵੱਡੇ। ਮੈਂ ਉਸਦੀ ਇੱਕ ਬਟਨਾਂ ਵਾਲੀ ਸ਼ਰਟ ਪਾ ਤਾਂ ਲਈ, ਪਰ ਉਹ ਮੇਰੀ ਸਕਰਟ ਤੋਂ ਥੋੜ੍ਹੀ ਜਿਹੀ ਉੱਚੀ ਸੀ। ਮੈਂ ਆਪਣੀ ਸਕਰਟ ਨੂੰ ਖਿਸਕਾ ਕੇ ਥੋੜ੍ਹਾ ਜਿਹਾ ਨੀਚੇ ਕਰ ਲਿਆ ਤਾਂ ਕਿ ਕਿਸੇ ਨੂੰ ਉਹ ਸ਼ਰਟ ਨਜ਼ਰ ਨਾ ਆ ਜਾਵੇ। ਪਤਾ ਨਹੀਂ ਕਿਉਂ ਮੈਨੂੰ ਬਿਲਕੁਲ ਵੀ ਡਰ ਨਹੀਂ ਲੱਗ ਰਿਹਾ ਸੀ। ਮੈਂ ਆਪਣੇ ਚੌਦਾਂ ਸਾਲ ਦੀ ਜ਼ਿੰਦਗੀ ਵਿੱਚ ਪਹਿਲੀ ਵਾਰ ਸਕੂਲ ਬੰਕ ਕੀਤਾ ਸੀ। ਸੁਖਬੀਰ ਜਿੰਨਾ ਡਰਿਆ ਹੋਇਆ ਸੀ, ਮੈਂ ਓਨੀ ਹੀ ਖੁਸ਼ ਸੀ। ਮੈਂ ਬਚਪਨੇ ਵਿੱਚ ਸੀ ਜੋ ਇੱਕ ਸੁਪਨਿਆਂ ਦੀ ਜ਼ਿੰਦਗੀ ਵਿੱਚ ਜੀ ਰਹੀ ਸੀ। ਕੁਝ ਹੀ ਦੇਰ ਬਾਅਦ ਨਰਸਾਂ ਦਾ ਆਣਾ ਜਾਣਾ ਸ਼ੁਰੂ ਹੋ ਗਿਆ। ਇੱਕ ਸਵੀਪਰ ਆ ਕੇ ਸਫਾਈ ਕਰਨ ਲੱਗੀ ਤੇ ਦੋ ਨਰਸਾਂ ਜੋ ਉਸ ਨੂੰ ਖਾਣਾ ਖਿਲਾਉਂਦੀਆਂ ਸੀ ਤੇ ਤਿਆਰ ਕਰਦੀਆਂ ਸੀ, ਉਹ ਬਾਰ-ਬਾਰ ਆਉਣ ਜਾਣ ਲੱਗ ਪਈਆਂ। ਸੁਖਬੀਰ ਭਾਜੀ, ਇਹ ਬੱਚਾ ਕੌਣ ਹੈ? ਇਸ ਨੂੰ ਤਾਂ ਅਸੀਂ ਪਹਿਲੀ ਵਾਰ ਦੇਖਿਆ ਹੈ। ਸੁਖਬੀਰ ਮੇਰੇ ਵੱਲ ਦੇਖ ਹੱਸ ਪਿਆ ਤੇ ਉਸਨੇ ਕਿਹਾ, ਇਹ ਮੇਰੀ ਇੱਕ ਫਰੈਂਡ ਹੈ ਜੋ ਮੈਨੂੰ ਪਿੰਡੋਂ ਮਿਲਣ ਆਈ ਹੈ। ਬਹੁਤ ਸੋਹਣਾ ਬੱਚਾ ਹੈ। ਬੇਟਾ, ਕੀ ਕਰਦੇ ਹੋ ਤੁਸੀਂ? ਉਹ ਨਰਸ ਮੇਰੇ ਨਾਲ ਗੱਲਾਂ ਕਰਨਾ ਚਾਹੁੰਦੀ ਸੀ, ਪਰ ਮੈਂ ਗੁੱਸੇ ਵਿੱਚ ਲਾਲ ਸੀ। ਜਿਸ ਨੂੰ ਮੈਂ ਪਿਆਰ ਕਰਦੀ ਹਾਂ, ਉਸ ਦੇ ਸਾਹਮਣੇ ਹੀ ਤੁਸੀਂ ਮੈਨੂੰ ਬੱਚਾ ਬੱਚਾ ਕਰੀ ਜਾ ਰਹੇ ਹੋ। ਸੁਖਬੀਰ ਹੱਸੀ ਜਾ ਰਿਹਾ ਸੀ ਤੇ ਮੈਨੂੰ ਗੁੱਸਾ ਆਈ ਜਾ ਰਿਹਾ ਸੀ। ਸੁਖਬੀਰ ਦਾ ਨਾਸ਼ਤਾ ਆ ਗਿਆ ਸੀ। ਉਸਨੇ ਕਿਹਾ, ਭਾਜੀ ਨਾਸ਼ਤਾ ਕਰਕੇ ਇਹ ਦਵਾਈਆਂ ਲੈ ਲੈਣਾ।
ਇਸ ਤੋਂ ਬਾਅਦ ਡਾਕਟਰ ਸਾਹਿਬ ਆਣ ਕੇ ਤੁਹਾਨੂੰ ਚੈੱਕ ਕਰ ਲੈਣਗੇ। ਤੇ ਬੱਚੇ ਨੇ ਕਦੋਂ ਘਰ ਜਾਣਾ ਹੈ? ਡਾਕਟਰ ਸਾਹਿਬ ਗੁੱਸਾ ਕਰਨਗੇ ਜੇ ਇਸ ਨੂੰ ਦੇਖ ਲੈਣਗੇ। ਇਸ ਦੇ ਪਾਪਾ ਸ਼ਹਿਰ ਹੀ ਆਏ ਹੋਏ ਨੇ, ਉਹ ਕਿਸੇ ਦੇ ਕੋਲ ਕੰਮ ਗਏ ਨੇ, ਬਸ ਵਾਪਸ ਜਾਂਦੇ ਹੋਏ ਇਸ ਨੂੰ ਲੈ ਜਾਣਗੇ। ਦੋ ਕੁ ਵਜੇ ਤੱਕ ਇਹ ਚਲੀ ਜਾਏਗੀ। ਠੀਕ ਹੈ ਭਾਜੀ, ਜਦੋਂ ਡਾਕਟਰ ਸਾਹਿਬ ਆਏ ਤਾਂ ਇਸ ਨੂੰ ਥੱਲੇ ਭੇਜ ਦੇਣਾ। ਠੀਕ ਹੈ, ਤੁਸੀਂ ਦੋ ਮਿੰਟ ਪਹਿਲਾਂ ਆ ਕੇ ਦੱਸ ਦੇਣਾ। ਹਾਂਜੀ ਭਾਜੀ, ਕੋਈ ਨਹੀਂ, ਦੱਸ ਦੂੰਗੀ। ਉਹ ਜਾਂਦੇ ਜਾਂਦੇ ਮੇਰੇ ਸਿਰ ਤੇ ਹੱਥ ਫੇਰ ਕੇ ਬਾਹਰ ਚਲੀ ਗਈ। ਹੁਣ ਮੈਂ ਅੱਜ ਪੂਰਾ ਦਿਨ ਸੁਖਬੀਰ ਨਾਲ ਸੀ। ਕੁਝ ਹੀ ਦੇਰ ਬਾਅਦ ਨਰਸ ਆ ਗਈ। ਉਸਨੇ ਕਿਹਾ, ਡਾਕਟਰ ਸਾਹਿਬ ਰਾਊਂਡ ਤੇ ਆ ਰਹੇ ਨੇ, ਤੁਸੀਂ ਨਾਲ ਦੇ ਕਮਰੇ ਵਿੱਚ ਬੈਠ ਜਾਓ। ਉੱਥੇ ਕਿੱਥੇ ਬੈਠੇਗੀ, ਜੇ ਕਿਸੇ ਨੇ ਲੰਘਦੇ ਦੇਖ ਲਿਆ? ਨਰਸ ਸੋਚ ਰਹੀ ਸੀ ਕਿ ਇਹ ਇੰਜ ਕਿਉਂ ਬੋਲ ਰਿਹਾ ਹੈ। ਨਹੀਂ ਨੂਰੀ, ਤੂੰ ਉੱਪਰ ਚਲੀ ਜਾ, ਮੈਂ ਆਵਾਜ਼ ਦੇ ਕੇ ਬੁਲਾ ਲਵਾਂਗਾ। ਮੈਂ ਉਸ ਵੇਲੇ ਦੋਨਾਂ ਦੇ ਮੂੰਹ ਦੇਖ ਰਹੀ ਸੀ। ਵੈਸੇ ਤੂੰ ਬਾਹਰ ਬੈਠ ਸਕਦੀ ਐ, ਉੱਪਰ ਧੁੱਪ ਵਿੱਚ ਜਾਣ ਦੀ ਲੋੜ ਨਹੀਂ। ਇਹਨੂੰ ਸਾਈਡ ਤੇ ਹੀ ਰੱਖੋ, ਐਵੇਂ ਡਾਕਟਰ ਸਾਹਿਬ ਬੋਲਣਗੇ। ਮੈਂ ਉੱਠ ਕੇ ਇੱਕ ਮੰਜ਼ਿਲ ਹੋਰ ਉੱਪਰ ਚਲੀ ਗਈ। ਉੱਥੇ ਬੈੱਡ ਸ਼ੀਟ, ਪਿੱਲੋ ਕਵਰ ਧੋ ਕੇ ਸੁੱਕਣੇ ਪਾਏ ਹੋਏ ਸੀ। ਮੈਂ ਜਦੋਂ ਸਵੇਰੇ ਆਈ ਸੀ ਤਾਂ ਇੱਕ ਕੰਮ ਵਾਲੀ ਆਂਟੀ ਚਾਦਰ ਲੈ ਕੇ ਗਈ ਸੀ। ਸ਼ਾਇਦ ਇਹ ਉਹੀ ਚਾਦਰ ਹੋਵੇ। ਵੈਸੇ ਵੀ ਪੂਰੇ ਹਸਪਤਾਲ ਵਿੱਚ ਦੋ ਤਿੰਨ ਹੀ ਮਰੀਜ਼ ਸੀ। ਥੱਲੇ ਕੋਈ ਮਰੀਜ਼ ਹੈ ਵੀ ਜਾਂ ਨਹੀਂ, ਪਤਾ ਨਹੀਂ। ਕੁਝ ਦੇਰ ਮੈਂ ਪੌੜੀਆਂ ਵਿੱਚ ਬੈਠੀ ਰਹੀ। ਗਰਮੀ ਬਹੁਤ ਸੀ, ਪਰ ਹੋਰ ਕੋਈ ਚਾਰਾ ਵੀ ਨਹੀਂ ਸੀ। ਇੱਕ ਘੰਟਾ ਉੱਥੇ ਬੈਠਣ ਤੋਂ ਬਾਅਦ ਮੈਂ ਨੀਚੇ ਦੇਖਣ ਲੱਗੀ ਤਾਂ ਡਾਕਟਰ ਹਜੇ ਸੁਖਬੀਰ ਕੋਲ ਖੜ੍ਹੇ ਸੀ। ਮੈਂ ਧੁੱਪੇ ਬੈਠੀ ਰਹੀ। ਜਿਵੇਂ ਹੀ ਡਾਕਟਰ ਗਿਆ, ਨਰਸ ਉੱਥੇ ਆਈ ਤੇ ਬੋਲੀ, ਬੇਟਾ ਨੀਚੇ ਆ ਜਾਓ। ਮੈਂ ਪਰੇਸ਼ਾਨ ਸੀ ਕਿ ਮੈਂ ਇੰਨੀ ਛੋਟੀ ਹਾਂ ਜੋ ਇਹ ਲੋਕ ਮੈਨੂੰ ਬੱਚਾ ਸਮਝ ਰਹੇ ਨੇ। ਖੈਰ, ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਤੇ ਵਾਪਸ ਸੁਖਬੀਰ ਕੋਲ ਆ ਗਈ। ਸੁਖਬੀਰ ਆਪਣੇ ਕੱਪੜੇ ਠੀਕ ਕਰ ਰਿਹਾ ਸੀ। ਨਰਸ ਨੇ ਉਸ ਨੂੰ ਦਵਾਈ ਖਾਣ ਨੂੰ ਦਿੱਤੀ ਤੇ ਕਿਹਾ, ਨਾਸ਼ਤਾ ਕਰਕੇ ਦਵਾਈ ਖਾ ਲੈਣਾ। ਮੈਂ ਸੁਖਬੀਰ ਕੋਲ ਜਾ ਕੇ ਖਾਣਾ ਖਾਣ ਲੱਗੀ। ਉਸ ਦਿਨ ਮੈਂ ਉਸ ਨੂੰ ਪੁੱਛਿਆ ਕਿ ਉਹ ਸ਼ੁਰੂ ਤੋਂ ਹੀ ਇੰਜ ਹੈ ਜਾਂ ਕੋਈ ਬਿਮਾਰੀ ਹੋਈ ਸੀ। ਮੇਰੀ ਗੱਲ ਸੁਣ ਉਸ ਦਾ ਗਲਾ ਭਰ ਗਿਆ ਤਾਂ ਉਸਨੇ ਦੱਸਿਆ, ਉਹ ਫਸਟ ਈਅਰ ਦਾ ਸਟੂਡੈਂਟ ਸੀ। ਉਹ ਅੰਡਰ ਨਾਈਨਟੀਨ ਵਿੱਚ ਕ੍ਰਿਕਟ ਖੇਡਦਾ ਸੀ। ਇੱਕ ਦਿਨ ਜਦੋਂ ਉਹ ਖੇਡ ਰਿਹਾ ਸੀ ਤਾਂ ਉਸਦੇ ਪੱਟ ਤੇ ਇੱਕ ਬਾਲ ਲੱਗੀ। ਉਹ ਦਰਦ ਨਾਲ ਡਿੱਗ ਪਿਆ ਤੇ ਵਿਕਟ ਉਹਦੀ ਲੱਤ ਵਿੱਚ ਖੁੱਭ ਗਈ। ਕਾਫੀ ਖੂਨ ਨਿਕਲ ਗਿਆ। ਪਿੰਡ ਦੇ ਹਸਪਤਾਲ ਵਿੱਚ ਡਾਕਟਰ ਨਹੀਂ ਸੀ, ਇਸ ਲਈ ਮੈਨੂੰ ਸ਼ਹਿਰ ਲੈ ਕੇ ਜਾਣਾ ਪਿਆ। ਖੂਨ ਜ਼ਿਆਦਾ ਨਿਕਲਣ ਕਰਕੇ ਮੇਰਾ ਆਪਰੇਸ਼ਨ ਕਰਨਾ ਪਿਆ। ਮੇਰੀ ਇੱਕ ਲੱਤ ਤਾਂ ਚੱਲ ਪਈ, ਪਰ ਦੂਸਰੀ ਲੱਤ ਬਿਲਕੁਲ ਰੁਕ ਗਈ। ਟਾਈਮ ਰਹਿੰਦੇ ਮੈਨੂੰ ਮੇਰੇ ਦੋਸਤ ਸ਼ਹਿਰ ਹਸਪਤਾਲ ਚੁੱਕ ਕੇ ਲੈ ਗਏ, ਨਹੀਂ ਤਾਂ ਮੈਂ ਅੱਜ ਪਤਾ ਨਹੀਂ ਕਿੱਥੇ ਹੋਣਾ ਸੀ। ਡਾਕਟਰ ਕਹਿੰਦੇ ਨੇ ਅੰਦਰ ਇੱਕ ਨਸ ਦੱਬੀ ਗਈ ਹੈ, ਜੋ ਸ਼ਾਇਦ ਠੀਕ ਹੋਵੇ। ਦੋ ਸਾਲ ਹੋ ਚੁੱਕੇ ਨੇ ਮੰਜੇ ਤੇ ਪਏ।
ਫਿਰ ਕਿਸੇ ਨੇ ਮੈਨੂੰ ਦੱਸਿਆ ਕਿ ਲੁਧਿਆਣੇ ਵਿੱਚ ਸੂਈਆਂ ਵਾਲਾ ਹਸਪਤਾਲ ਹੈ, ਜਿੱਥੇ ਫਿਜ਼ੀਓਥੈਰੇਪੀ ਨਾਲ ਇਲਾਜ ਹੁੰਦਾ ਹੈ। ਉਸ ਤੋਂ ਬਾਅਦ ਮੈਂ ਇੱਥੇ ਆ ਗਿਆ। ਹਜੇ ਦੋ ਮਹੀਨੇ ਹੀ ਹੋਏ ਸੀ ਕਿ ਤੁਸੀਂ ਮਿਲ ਗਏ। ਹੁਣ ਠੀਕ ਹੋਵਾਂਗਾ ਜਾਂ ਨਹੀਂ ਪਤਾ ਨਹੀਂ, ਪਰ ਇੱਕ ਚੰਗੀ ਦੋਸਤ ਮਿਲ ਗਈ। ਚੰਗੀ ਦੋਸਤ ਕਿਵੇਂ? ਮੈਂ ਬਹੁਤੀ ਦੁਨੀਆ ਨਹੀਂ ਦੇਖੀ, ਪਰ ਜਿੰਨੇ ਵੀ ਦੇਖੇ ਸਭ ਮਤਲਬੀ ਦੇਖੇ। ਤੂੰ ਪਹਿਲੀ ਏ ਜੋ ਬਿਨਾਂ ਕਿਸੇ ਵਜ੍ਹਾ ਨਾਲ ਮੇਰੀ ਦੋਸਤ ਬਣੀ ਤੇ ਮੇਰੇ ਕੁਝ ਦੇਣ ਤੇ ਸਾਫ਼ ਮਨ੍ਹਾ ਕਰ ਦਿੱਤਾ। ਨਹੀਂ ਤਾਂ ਅੱਜ ਤੱਕ ਮੈਂ ਆਪਣੇ ਬਹੁਤ ਸਾਰੇ ਦੋਸਤਾਂ ਨੂੰ ਖਵਾਇਆ ਹੈ, ਮੈਨੂੰ ਕੋਈ ਹਜੇ ਤੱਕ ਮਿਲਣ ਨਹੀਂ ਆਇਆ। ਕਦੀ-ਕਦੀ WhatsApp ਤੇ ਗੱਲ ਹੋ ਜਾਂਦੀ ਹੈ। ਮੈਂ ਖੁਸ਼ ਸੀ ਕਿ ਮੈਂ ਉਸਦੀ ਇੱਕ ਚੰਗੀ ਦੋਸਤ ਸਾਬਤ ਹੋਈ ਹਾਂ। ਗੱਲਾਂ-ਗੱਲਾਂ ਵਿੱਚ ਪਤਾ ਲੱਗਾ ਕਿ ਉਸ ਨੂੰ ਪੀਜ਼ਾ ਬਹੁਤ ਪਸੰਦ ਹੈ। ਉਹ ਵੀ ਮੇਰੇ ਪਾਪਾ ਵਾਂਗ ਨਾਨ ਵੈਜ ਦਾ ਸ਼ੌਕੀਨ ਸੀ। ਮੈਂ ਉਸ ਨੂੰ ਫਿਰ ਉਹੀ ਸਵਾਲ ਪੁੱਛਿਆ ਕਿ ਤੁਸੀਂ ਪਰਸੋਂ ਰੋਏ ਕਿਉਂ ਸੀ? ਤਾਂ ਉਸਨੇ ਦੱਸਿਆ ਕਿ ਮੈਂ ਤੇਰੇ ਨਾਲ ਗਲਤ ਕਰਨ ਦੀ ਸੋਚ ਰਿਹਾ ਸੀ। ਰੱਬ ਨੇ ਮੈਨੂੰ ਉਸੇ ਵੇਲੇ ਮੇਰੀ ਅਸਲੀ ਔਕਾਤ ਦਿਖਾ ਦਿੱਤੀ। ਗਲਤ ਮਤਲਬ? ਮੈਂ ਤੈਨੂੰ ਆਪਣੀਆਂ ਬਾਹਾਂ ਵਿੱਚ ਲੈ ਫੀਲ ਕਰਨਾ ਚਾਹੁੰਦਾ ਸੀ। ਮੇਰੀ ਕਦੀ ਕੋਈ ਗਰਲਫਰੈਂਡ ਨਹੀਂ ਬਣੀ। ਜੇ ਬਣੀ ਵੀ ਤਾਂ ਉਹ ਤੂੰ ਜੋ ਇੰਨੀ ਛੋਟੀ ਐਂ। ਬਸ ਮਨ ਵਿੱਚ ਗਲਤ ਵਿਚਾਰ ਉੱਠ ਰਹੇ ਸੀ। ਮੈਂ ਤੈਨੂੰ ਕਿਸ ਕਰਨਾ ਚਾਹੁੰਦਾ ਸੀ। ਮੈਂ ਕੁਝ ਦੇਰ ਲਈ ਭੁੱਲ ਗਿਆ ਸੀ ਕਿ ਮੈਂ ਇੱਕ ਅਪਾਹਜ ਹਾਂ, ਜੋ ਆਪਣੇ ਆਪ ਨੂੰ ਸੰਭਾਲ ਵੀ ਨਹੀਂ ਸਕਦਾ, ਉਹ ਕਿਸੇ ਹੋਰ ਨੂੰ ਕੀ ਸੰਭਾਲੇਗਾ। ਇਸ ਲਈ ਮੈਂ ਤੈਨੂੰ ਜਾਣ ਲਈ ਕਿਹਾ ਸੀ। ਮੈਂ ਉਸੇ ਵੇਲੇ ਆਪਣੀ ਸੀਟ ਤੋਂ ਖੜ੍ਹੀ ਹੋ ਗਈ। ਉਸ ਦੇ ਅੱਖਾਂ ਤੋਂ ਹੰਝੂ ਪੂੰਝ ਉਸ ਦੇ ਬਹੁਤ ਕਰੀਬ ਜਾ ਉਹਦੇ ਹੱਥਾਂ ਨੂੰ ਆਪਣੇ ਮੋਢਿਆਂ ਤੇ ਰੱਖ ਕੇ ਆਪ ਉਸ ਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ ਤੇ ਹੌਲੀ-ਹੌਲੀ ਉਸ ਦੇ ਬੁੱਲ੍ਹਾਂ ਕੋਲ ਜਾ ਮੈਂ ਉਸ ਦੇ ਬੁੱਲ੍ਹਾਂ ਨੂੰ ਚੁੰਮ ਲਿਆ। ਉਸ ਦੀਆਂ ਅੱਖਾਂ ਵਿੱਚ ਫਿਰ ਹੰਝੂ ਸੀ ਜੋ ਇੱਕਦਮ ਨਿਕਲ ਪਏ ਸਨ। ਮੈਂ ਉਸ ਨੂੰ ਚੁੱਪ ਕਰਾ ਆਪਣੀਆਂ ਬਾਹਾਂ ਵਿੱਚ ਲੈ ਲਿਆ। ਉਸ ਨੇ ਵੀ ਬਹੁਤ ਘੁੱਟ ਕੇ ਮੈਨੂੰ ਆਪਣੇ ਸੀਨੇ ਨਾਲ ਲਾ ਲਿਆ। ਕਮਰੇ ਵਿੱਚ ਸਾਡੇ ਦੋਵਾਂ ਤੋਂ ਸਿਵਾ ਕੋਈ ਨਹੀਂ ਸੀ। ਅਸੀਂ ਬਾਰ-ਬਾਰ ਇੱਕ ਦੂਜੇ ਨੂੰ ਕਿਸ ਕਰ ਰਹੇ ਸੀ। ਮੈਨੂੰ ਉਸ ਦਿਨ ਲੱਗਾ ਕਿ ਮੈਂ ਜਵਾਨ ਹੋ ਗਈ ਹਾਂ। ਅਸੀਂ ਕੁਝ ਦੇਰ ਹੋਰ ਐਵੇਂ ਹੀ ਰਹੇ, ਪਰ ਸਾਨੂੰ ਨਰਸਾਂ ਦੀ ਆਵਾਜ਼ ਸੁਣਾਈ ਦਿੱਤੀ। ਇਸ ਕਰਕੇ ਅਸੀਂ ਦੂਰ ਹੋ ਗਏ। ਡਰ-ਡਰ ਕਰਦੇ ਪੂਰਾ ਦਿਨ ਟਾਈਮ ਨਿਕਲ ਗਿਆ। ਉਸ ਵਿੱਚ ਮੈਂ ਸੁਖਬੀਰ ਨਾਲ ਕਈ ਵਾਰ ਹੱਸੀ, ਕਈ ਵਾਰ ਰੋਈ ਤੇ ਕਈ ਵਾਰ ਅਸੀਂ ਇੱਕ ਦੂਜੇ ਨਾਲ ਛੋਟੀਆਂ-ਛੋਟੀਆਂ ਹੱਥ ਚਲਾਕੀਆਂ ਵੀ ਕੀਤੀਆਂ। ਮੈਂ ਦੋ ਵਜੇ ਕੱਪੜੇ ਬਦਲ ਘਰ ਜਾਣ ਲੱਗੀ ਤਾਂ ਸੁਖਬੀਰ ਮੈਨੂੰ ਬਹੁਤ ਹੀ ਪਿਆਰ ਨਾਲ ਦੇਖ ਰਿਹਾ ਸੀ। ਮੈਂ ਜਾਂਦੇ ਹੋਏ ਉਸ ਨੂੰ ਜੱਫੀ ਪਾਈ ਤੇ ਘਰ ਆ ਗਈ। ਘਰ ਸਭ ਨਾਰਮਲ ਹੀ ਸੀ। ਮੰਮੀ ਰੋਜ਼ ਵਾਂਗ ਰਸੋਈ ਵਿੱਚ ਸੀ, ਦੁਪਹਿਰ ਦਾ ਖਾਣਾ ਤਿਆਰ ਕਰ ਰਹੀ ਸੀ। ਮੈਂ ਬੈਗ ਰੱਖ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਇੱਕ ਅਲੱਗ ਹੀ ਦੁਨੀਆ ਵਿੱਚ ਸੀ। ਮੈਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖ-ਦੇਖ ਖੁਸ਼ ਹੋ ਰਹੀ ਸੀ। ਮੈਂ ਇਹ ਭੁੱਲ ਚੁੱਕੀ ਸੀ ਕਿ ਮੇਰੇ ਸਕੂਲ ਨਾ ਜਾਣ ਦਾ ਕਿਸੇ ਨੂੰ ਪਤਾ ਲੱਗਾ ਕਿ ਨਹੀਂ। ਮੰਮੀ ਅੱਜ ਮੇਰੇ ਸਕੂਲ ਗਏ ਸੀ। ਉਹਨਾਂ ਨੂੰ ਪਤਾ ਲੱਗਾ ਕਿ ਮੈਂ ਸਕੂਲ ਗਈ ਹੀ ਨਹੀਂ। ਮੈਂ ਪੂਰਾ ਟਾਈਮ ਕਿੱਥੇ ਸੀ, ਮੰਮੀ ਨੇ ਮੈਨੂੰ ਕੁਝ ਨਾ ਦੱਸਿਆ। ਮੈਂ ਟਿਊਸ਼ਨ ਜਾਣ ਵੇਲੇ ਫਿਰ ਸੁਖਬੀਰ ਕੋਲ ਗਈ। ਮੈਨੂੰ ਹਸਪਤਾਲ ਦੇ ਬਾਹਰ ਆਉਂਦੇ ਮੰਮੀ ਨੇ ਦੇਖ ਲਿਆ ਸੀ।
ਦੋਸਤੋ, ਤੁਸੀਂ ਸੁਣੀ ਕਹਾਣੀ ਸੂਈਆਂ ਵਾਲਾ ਹਸਪਤਾਲ ਭਾਗ ਦੂਜਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ 'ਚ।